ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਤੁਹਾਡਾ ਆਪਣਾ dev heer ਤੇ ਅੱਜ ਇਸ ਵੀਡੀਓ ਦੇ ਵਿੱਚ ਨਾ ਮੈਂ ਤੁਹਾਡੇ ਨਾਲ ਇੱਕ ਗੱਲ ਸਾਂਝੀ ਕਰਨੀ ਆ ਕਿ ਮੇਰੇ ਕੋਲੇ ਨਾ ਇੱਕ ਚੀਜ਼ ਪਈ ਆ, ਮਤਲਬ ਕਿ ਉਹ ਚੀਜ਼ ਇੱਦਾਂ ਦੀ ਆ, ਮੈਨੂੰ ਲੱਗਿਆ ਮੈਂ ਤੁਹਾਡੇ ਨਾਲ ਸਾਂਝੀ ਕਰਾਂ ਤੇ ਮੈਂ ਤੁਹਾਨੂੰ ਪੁੱਛਾਂ ਕਿ ਤੁਹਾਡੇ ਕੋਲੇ ਕੁਛ ਇੱਦਾਂ ਦਾ ਪਿਆ ਆ, ਉਹ ਕੀ ਆ, ਉਹ ਮੈਂ ਦਿਖਾਉਣਾ ਤੁਹਾਨੂੰ। ਤੇ ਜੇ ਲੱਗਿਆ ਕਿ ਤੁਹਾਨੂੰ ਯਾਰ ਇਹ ਬੜੀ ਵਧੀਆ ਚੀਜ਼ ਆ ਜਾਂ ਸਾਡੇ ਕੋਲ ਨਹੀਂ ਹੈਗੀ ਜਾਂ ਅਸੀਂ ਇਹਨੂੰ ਪਹਿਲਾਂ ਦੇਖ ਚੁੱਕੇ ਆ ਜਾਂ ਕਿਸੇ ਨਾ ਕਿਸੇ ਕੋਲ ਦੇਖੀ ਆ, ਤਾਂ ਜੇ ਤੁਹਾਨੂੰ ਚੰਗੀ ਲੱਗੀ ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ, ਕਿਉਂਕਿ ਇਹ ਚੀਜ਼ ਕੀ ਆ ਮੈਂ ਤੁਹਾਨੂੰ ਪਹਿਲਾਂ ਦਿਖਾਉਣਾ, ਉਸ ਤੋਂ ਬਾਅਦ ਤੁਹਾਨੂੰ ਪਤਾ ਲੱਗਣਾ। ਸੋ ਮੈਂ ਦਿਖਾਉਣਾ ਤੁਹਾਨੂੰ। ਸੋ ਲਓ ਦੋਸਤੋ, ਇਹ ਆ ਦੇਖੋ, ਇਹ ਹੈ ਜੀ ਸੰਦੂਕ। ਸਾਰੇ ਜਾਣਦੇ ਹਾਂ ਆਪਾਂ ਇਹਦੇ ਬਾਰੇ, ਹਨਾ, ਤੇ ਸਾਰਿਆਂ ਨੂੰ ਪਤਾ ਵੀ ਹੋਣਾ ਆ ਵੀ ਪੁਰਾਣੇ ਟਾਈਮ ਦੇ ਜਿਹੜੇ ਸੰਦੂਕ ਨੇ, ਇਹ ਉਹਨਾਂ ਚੋਂ ਇੱਕ ਸੰਦੂਕ ਆ। ਤੇ ਤੁਹਾਡੇ ਕੋਲੇ ਕਿਹਦੇ ਕਿਹਦੇ ਕੋਲੇ ਇੱਦਾਂ ਦਾ ਕੁਛ ਪਿਆ ਆ ਪੁਰਾਣਾ ਐਂਟੀਕ ਪੀਸ, ਜਿਹਨੂੰ ਆਪਾਂ ਕਹਿੰਦੇ ਹਾਂ, ਕੋਈ ਐਂਟੀਕ ਚੀਜ਼ ਕੋਈ ਪੁਰਾਣੇ ਬਜ਼ੁਰਗਾਂ ਦੀ ਕੋਈ ਪਈ ਆ ਤਾਂ ਜ਼ਰੂਰ ਦੱਸਿਓ। ਤੇ ਜੇ ਇਹ ਤੁਹਾਨੂੰ ਚੰਗਾ ਲੱਗਿਆ ਤਾਂ ਜ਼ਰੂਰ ਇਹਨੂੰ ਸ਼ੇਅਰ ਕਰ ਦਿਓ ਵੀਡੀਓ ਨੂੰ। ਇਹ ਅਸਲ ਦੇ ਵਿੱਚ ਚੱਕਰ ਕੀ ਆ, ਇਹ ਜਿਹੜਾ ਸੰਦੂਕ ਆ ਨਾ, ਇਹ ਸੰਦੂਕ ਹੈਗਾ ਜੀ ਮੇਰੀ ਮੰਮੀ ਦੇ ਛੋਟੇ ਹੁੰਦਿਆਂ ਦਾ, ਮਤਲਬ ਕਿ ਮੇਰੇ ਮਾਂ ਦੇ ਬਚਪਨ ਦਾ ਸੰਦੂਕ ਆ, ਉਹਨਾਂ ਦਾ ਖਿਡੌਣਾ ਆ ਇਹ। ਅਤੇ ਕਈ ਸਾਲਾਂ ਬਾਅਦ ਉਹਨਾਂ ਨੇ ਮੈਨੂੰ ਇਹ ਦਿਖਾਇਆ ਜਦੋਂ, ਤਾਂ ਮੈਂ ਇਹਨੂੰ ਦੁਬਾਰਾ ਸਾਰੇ ਨੂੰ ਤਿਆਰ ਕਰਵਾਇਆ। ਇਹ ਆ ਦੇਖੋ, ਇੱਦਾਂ ਨਾ ਜਿਵੇਂ ਕਈ ਕਈਆਂ ਨੇ ਪਾਠ ਕਰਨਾ ਹੁੰਦਾ, ਪਾਠ ਕਰਨ ਵਾਸਤੇ ਇਹ ਆਪਾਂ ਇੱਦਾਂ ਖੋਲ੍ਹ ਵੀ ਸਕਦੇ ਹਾਂ, ਇੱਦਾਂ ਐਂ ਖੁੱਲ੍ਹ ਜਾਂਦਾ ਇੱਥੇ ਨਿਤਨੇਮ ਵਾਸਤੇ, ਜਿਵੇਂ ਤੁਹਾਡਾ ਗੁਟਕਾ ਸਾਹਿਬ ਹੋ ਗਿਆ ਜਾਂ ਕਿਸੇ ਵੀ ਗ੍ਰੰਥ ਦਾ ਕੋਈ ਧਾਰਮਿਕ ਤੁਸੀਂ ਪੜ੍ਹ ਰਹੇ ਹੋ ਤਾਂ ਉਹ ਇੱਥੇ ਰੱਖ ਸਕਦੇ ਹੋ, ਇੱਦਾਂ ਖੁੱਲ੍ਹਦਾ ਆ। ਠੀਕ ਹੈ ਜੀ। ਅਤੇ ਇਹਨੂੰ ਫਿਰ ਮੈਂ ਸਾਰਾ ਪੋਲਿਸ਼ ਕਰਵਾਇਆ, ਤਿਆਰ ਕਰਵਾਇਆ। ਅਤੇ ਆਹ ਦੇਖੋ ਅੰਦਰੋਂ ਸਾਰਾ ਕੱਪੜਾ ਵਗੈਰਾ ਲਵਾਇਆ। ਹੁਣ ਵੀ ਇਹਨੂੰ ਕਾਫੀ ਸਾਲ ਹੋ ਗਏ ਤਿਆਰ ਕਰਵਾਏ ਨੂੰ। ਅਤੇ ਇਹਦੇ ਅੰਦਰ ਮੇਰਾ ਸਾਰਾ ਸਮਾਨ ਪਿਆ ਆ, ਮੇਰੀਆਂ ਮੁੰਦਰਾਂ ਪਈਆਂ ਨੇ ਪੁਰਾਣੀਆਂ ਸਾਰੀਆਂ, ਜਿਹੜੀਆਂ ਜਿਹੜੀਆਂ ਮੈਂ ਯੂਜ਼ ਕਰਦਾ ਹਾਂ ਵੀ ਕਦੇ ਪਾ ਲਈ ਆਹ, ਕਦੇ ਉਹ ਪਾ ਲਈ। ਮੁੰਦਰਾਂ ਪਈਆਂ ਨੇ, ਇਹ ਬਰੋਚ ਕਹਿੰਦੇ ਨੇ ਇਹਨੂੰ, ਹੈ ਨਾ, ਇਹ ਪਿਆ ਆ। ਮਤਲਬ ਸਾਰਾ ਜਿਹੜੀਆਂ ਕੀਮਤੀ ਚੀਜ਼ਾਂ ਆਪਾਂ ਕਹਿ ਸਕਦੇ ਹਾਂ ਵਿੱਚ ਇਹਦੇ ਸਾਂਭੀਆਂ ਹੋਈਆਂ ਨੇ। ਅਤੇ ਤੁਹਾਡੇ ਕੋਲੇ ਕੁਛ ਇੱਦਾਂ ਦਾ ਪਿਆ ਆ ਐਂਟੀਕ? ਜੇ ਪਿਆ ਆ ਤਾਂ ਕਮੈਂਟਸ ਵਿੱਚ ਜ਼ਰੂਰ ਦੱਸਿਓ, ਅਤੇ ਜੇ ਇਹ ਤੁਹਾਨੂੰ ਪਸੰਦ ਆਇਆ ਤਾਂ ਵੀਡੀਓ ਨੂੰ ਜ਼ਰੂਰ ਸ਼ੇਅਰ ਕਰਿਓ। ਕਮੈਂਟਸ ਵਿੱਚ ਦੱਸਣਾ ਨਾ ਭੁੱਲਿਓ ਕਿ ਤੁਹਾਡੇ ਕੋਲ ਇੱਦਾਂ ਦਾ ਕੁਛ ਪਿਆ ਪੁਰਾਣਾ ਜਾਂ ਨਹੀਂ ਪਿਆ, ਅਤੇ ਸ਼ੇਅਰ ਕਰਨਾ ਨਾ ਭੁੱਲਿਓ। jai sai ji ਦੀ।